नमस्कार, आप देख रहे हैं पंजाब बॉर्डर न्यूज़। पिछले दिनों पंजाब सरकार की ओर से कई जिलों के एसएसपी के तबादले किए गए हैं, जिसके चलते Pthankot में भी एसएसपी का तबादला किया गया है। Pthankot में पहले सोहेल मीर बतौर एसएसपी सेवाएं दे रहे थे, अब उनके तबादले के बाद एसएसपी दलजिंदर सिंह ढिल्लों ने अपना कार्यभार संभाल लिया है और लोगों को सुरक्षा का भरोसा दिया है। इस मौके पर एसएसपी ने कहा कि सुरक्षा के पुख्ता इंतजाम Pthankot जिले में किए गए हैं, क्योंकि Pthankot अति संवेदनशील जिला है, जिसके चलते जहां पर पुलिस फोर्स की अधिक हिदायतें दी गई हैं कि वह माइनिंग पर बोलते हुए उन्होंने कहा कि अगर किसी तरह की भी कोई नाजायज़ माइनिंग जिले में होती है तो वह सख्त कार्रवाई की जाएगी। पिछले दिनों अलग अलग जगह पर देखे गए संदिग्धों को लेकर उन्होंने कहा कि पुलिस पूरी तरह चौकस है और अपना काम सही तरीके से कर रही है। आप देख रहे हैं पंजाब बॉर्डर न्यूज़, मैं हरकीश शर्मा, बमियाल।
ਦੇਖੋ, ਅੱਜ Pthankot ਡਿਸਟ੍ਰਿਕਟ ਦਾ ਬਤੌਰ ਐਸਐਸਪੀ ਮੈਂ ਚਾਰਜ ਲਿਆ ਜੀ। ਤੇ ਚਾਰਜ ਲੈਣ ਉਪਰੰਤ ਸਭ ਤੋਂ ਵੱਡੀ ਪ੍ਰਾਇਓਰਟੀ ਹੈ ਲੋਕਾਂ ਦੀ ਸੁਰੱਖਿਆ ਦੀ। Pthankot ਸੁਰੱਖਿਅਤ ਰਹੇ, ਇਸ ਬਾਰੇ ਮੈਂ ਆਪਣੇ ਕੁਲੀਗ ਆਫੀਸਰਸ ਤੇ ਐਸਐਚਓਜ਼ ਸਾਰਿਆਂ ਨਾਲ ਮੀਟਿੰਗ ਕੀਤੀ ਹੈ। ਪਹਿਲਾਂ ਸੁਰੱਖਿਆ ਦਾ ਜਾਇਜ਼ਾ ਲਿਆ ਔਰ ਕੋਸ਼ਿਸ਼ ਕਰਾਂਗੇ ਕਿ ਬਿਹਤਰ ਜਿਹੜੀ ਹੈਗੀ ਆ ਸੁਰੱਖਿਆ ਪ੍ਰਦਾਨ ਕੀਤੀ ਜਾਵੇ। Pthankot ਦਾ ਹਰ ਸ਼ਹਿਰੀ, ਹਰ ਨਾਗਰਿਕ, ਚਾਹੇ ਉਹ ਪਿੰਡਾਂ 'ਚ ਰਹਿਣ ਵਾਲਾ, ਚਾਹੇ ਉਹ ਸ਼ਹਿਰ 'ਚ ਰਹਿਣ ਵਾਲਾ, ਉਹ ਸੁਰੱਖਿਅਤ ਮਹਿਸੂਸ ਕਰੇ ਔਰ ਸੁਰੱਖਿਅਤ ਹੋਵੇ ਵੀ। ਦੂਸਰਾ, ਆਪਣੇ ਕੁਲੀਗ ਆਫੀਸਰਸ ਤੇ ਐਸਐਚਓਜ਼ ਨੂੰ ਤੇ ਅਲੱਗ-ਅਲੱਗ ਚੌਂਕੀ ਦੇ ਇੰਚਾਰਜਸ ਨੂੰ ਹਦਾਇਤ ਕੀਤੀ ਹੈ ਕਿ ਪਬਲਿਕ ਦੀਆਂ ਜਿਹੜੀਆਂ ਮੁਸ਼ਕਲਾਤ ਹੈਗੀਆਂ, ਪਬਲਿਕ ਦੀਆਂ ਜਿਹੜੀਆਂ ਗ੍ਰੀਵੈਂਸਸ ਆ, ਉਹ ਪ੍ਰਾਇਓਰਟੀ ਤੇ ਹੱਲ ਕੀਤੀਆਂ ਜਾਣ। ਔਰ ਜਿਹੜੀ ਮੇਰੀ ਆਪਣੀ ਭਾਵਨਾ ਹੈ, ਜਿਹੜੀ ਆਪਣੀ ਮੇਰੀ ਇੱਛਾ ਆ ਕਿ ਜਿਹੜੇ ਗੈਰ ਕਾਨੂੰਨੀ ਕੰਮ ਹੈਗੇ ਆ ਏਰੀਏ ਦੇ ਵਿੱਚ, ਔਰ ਸਪੈਸ਼ਲੀ ਜਿਹੜੀ ਇਲੀਗਲ ਮਾਈਨਿੰਗ ਆ, ਜੇ ਕਿਤੇ ਹੋ ਵੀ ਰਹੀ ਆ, ਤਾਂ ਉਹਨੂੰ ਮੌਕੇ ਤੇ ਬਹੁਤ ਸਖਤੀ ਨਾਲ ਜਿਹੜਾ ਹੈਗਾ ਉਹ ਨਜਿੱਠਿਆ ਜਾਏਗਾ। ਔਰ ਇਹਦੇ 'ਚ ਕੋਈ ਵੀ ਮੈਂ ਜਿਹੜੀ ਹੈਗੀ ਆ ਢਿੱਲ ਬਰਦਾਸ਼ਤ ਨਹੀਂ ਕਰਾਂਗਾ, ਚਾਹੇ ਉਹ ਮੇਰੇ ਆਪਣੇ ਮਹਿਕਮੇ ਵੱਲੋਂ ਹੋਵੇ ਜਾਂ ਹੋਰ ਮਹਿਕਮਿਆਂ ਵੱਲੋਂ ਹੋਵੇ, ਉਹ ਢਿੱਲ ਮੈਂ ਬਰਦਾਸ਼ਤ ਨਹੀਂ ਕਰਾਂਗਾ।
ਸਰ, ਪਿਛਲੇ ਦਿਨੀਂ ਸ਼ੱਕੀ ਕੁਛ ਜਿਹੜੇ ਆ ਉਹ ਵੀ ਇਸ ਇਲਾਕੇ ਦੇ ਵਿੱਚ ਦੇਖੇ ਗਏ, ਉਹਨਾਂ ਨੂੰ ਲੈ ਕੇ ਸਰ ਕੀ ਸਟ੍ਰੈਟਜੀ ਜਿਹੜੀ ਬਣਾਈ ਹੈ?
ਉਹ ਸਾਡੀਆਂ ਅੰਦਰੂਨੀ ਸੁਰੱਖਿਆ ਯੋਜਨਾਵਾਂ ਹੁੰਦੀਆਂ ਨੇ, ਉਹਨਾਂ ਨੂੰ ਖੁਲਾਸਾ ਤਾਂ ਨਹੀਂ ਅਸੀਂ ਕਰ ਸਕਦੇ, ਪਰ ਉਹਨਾਂ ਨੂੰ ਮੇਰੇ ਤੋਂ ਪਹਿਲਾਂ ਸੁਹੇਲ ਮੀਰ ਸਾਹਿਬ ਨੇ ਬਾਖੂਬੀ ਉਹਨਾਂ ਨੂੰ ਜਿਹੜਾ ਹੈਗਾ ਆ ਉਹ ਯੋਜਨਾਬੱਧ ਕੀਤਾ ਹੈ। ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਉਸੇ ਮੁਕਾਮ ਤੇ ਰੱਖਿਆ ਜਾਵੇ ਔਰ ਉਹਨੂੰ ਹੋਰ ਬਿਹਤਰ ਕੀਤਾ ਜਾਵੇ। ਤੋ ਅੱਜ ਚਾਰਜ ਲੈਣ ਤੋਂ ਬਾਅਦ ਮੈਂ ਇਹਨਾਂ ਸਾਰੀਆਂ ਜਿਹੜੀਆਂ ਸੁਰੱਖਿਆ ਯੋਜਨਾਵਾਂ, ਉਹਨਾਂ ਦਾ ਜਾਇਜ਼ਾ ਵੀ ਲਵਾਂਗਾ।
ਸ਼ਹਿਰ ਵਾਸੀਆਂ ਲਈ ਸਰ ਕੀ ਖਾਸ ਸੁਨੇਹਾ ਹੈ?
ਸ਼ਹਿਰ ਵਾਸੀ ਦੇਖੋ ਮੇਰੇ ਸਾਰੇ ਆਪਣੇ ਨੇ ਤੇ ਮੈਂ ਉਹਨਾਂ ਵਾਸਤੇ ਹੀ ਇੱਥੇ ਕਾਰਜਰਤ ਹਾਂ ਤੇ ਕੋਈ ਵੀ ਮੁਸ਼ਕਲਾਤ ਉਹਨਾਂ ਨੂੰ, pthankot ਵਾਸੀਆਂ ਨੂੰ ਆਉਂਦੀ ਆ ਤੇ ਮੈਂ ਹਾਜ਼ਰ ਹਾਂ। ਤੇ ਜਿਸ ਤਰ੍ਹਾਂ ਦੀ ਵੀ ਕੋਈ ਸੂਚਨਾਵਾਂ ਹੈਗੀਆਂ ਉਹਨਾਂ ਦੇ ਕੋਲ ਕ੍ਰਾਈਮ ਦੇ ਸੰਬੰਧੀ ਆ, ਕੋਈ ਹੋਰ ਮੁਸ਼ਕਲਾਤ ਆ, ਔਰ ਸੰਬੰਧਿਤ ਪੁਲਿਸ ਸਟੇਸ਼ਨ ਨੂੰ ਜ਼ਰੂਰ ਜਾਣ।
ਸਰ, ਨਸ਼ੇ ਨੂੰ ਲੈ ਕੇ ਕੀ ਕੁਝ ਖਾਸ ਰਹੇਗਾ?
ਦੇਖੋ, ਨਸ਼ਾ ਤਾਂ ਹਰ ਹਾਲਤ 'ਚ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਂਦਾ। ਨਸ਼ਾ ਚਾਹੇ ਵੇਚਣ ਵਾਲਾ ਹੋਵੇ, ਚਾਹੇ ਉਹ ਕਰਾਉਣ ਵਾਲਾ ਹੋਵੇ, ਤਾਂ ਉਹਨੂੰ ਤੋਂ ਲੈ ਕੇ ਹਮੇਸ਼ਾ ਹੀ ਸਖਤੀ ਰਹੇਗੀ। ਔਰ ਇਹਦੇ ਬਾਰੇ ਅਸੀਂ ਸਪੈਸ਼ਲ ਜਿਹੜੇ ਹੈਗੇ ਆ ਕੋਈ ਨਾ ਕੋਈ ਅਸੀਂ ਆਪਰੇਸ਼ਨਸ ਵੀ ਕਰਦੇ ਰਹਿੰਦੇ ਹਾਂ ਔਰ ਭਵਿੱਖ ਵਿੱਚ ਵੀ ਕਰਦੇ ਰਵਾਂਗੇ।